ਪੰਜੀ ਤੋਂ ਪੰਜਾਹ ਸਾਲ ਦੀ ਉਮਰ ਦੇ ਵਿੱਚ ਕਿਸੇ ਨੂੰ ਵੀ ਜਾਂ ਕਿਸੇ ਦੀ ਵੀ ਜ਼ਿੰਦਗੀ ਨੂੰ ਖਰਾਬ ਕਰਨ ਦਾ ਕਿਸੇ ਨੂੰ ਕੋਈ ਹੱਕ ਨਹੀਂ ਆ। ਤੁਸੀਂ ਵੇਖਿਆ ਹੋਊਗਾ ਕਿ ਕਈਆਂ ਲੋਕਾਂ ਦੀ ਜਿਹੜੀ ਪੰਜੀ ਤੋਂ ਲੈ ਕੇ ਪੰਤਾਲੀ ਕੁ ਸਾਲ ਦੀ ਉਮਰ ਹੁੰਦੀ ਆ, ਇਹ ਉਮਰ ਬੜੀ ਵਧੀਆ ਹੁੰਦੀ ਆ। ਤੁਸੀਂ ਸਭ ਜਾਣਦੇ ਹੋ, ਇਸ ਉਮਰ ਦੇ ਵਿੱਚ ਮਨੁੱਖ ਖਾ ਪੀ ਸਕਦਾ, ਘੁੰਮਣ ਫਿਰਨ ਜਾ ਸਕਦਾ, ਮਨ ਚਾਹੀ ਜ਼ਿੰਦਗੀ ਨੂੰ ਉਹ ਜੀ ਸਕਦਾ, ਕਿਉਂਕਿ ਕੁਦਰਤ ਨੇ ਮਨੁੱਖ ਨੂੰ ਬਹੁਤ ਸ਼ਕਤੀ ਦਿੱਤੀ ਹੁੰਦੀ ਇਸ ਉਮਰ ਦੇ ਵਿੱਚ। ਬੇਸ਼ੱਕ ਸਾਰੀ ਉਮਰ ਹੀ ਬੜੀ ਵਧੀਆ ਹੁੰਦੀ ਆ, ਲੇਕਿਨ ਜੇ ਅਸੀਂ ਜ਼ਿੰਦਗੀ ਦੇ ਮਾਪ ਤੋਲ ਦੀ ਗੱਲ ਕਰੀਏ ਤੇ ਜ਼ਿੰਦਗੀ 'ਚ ਸਾਨੂੰ ਉਮਰ ਮਿਲਦੀ ਆ। ਤੇ ਪਰ ਕੁਝ ਲੋਕ ਕੀ ਕਰਦੇ ਨੇ ਇਸ ਉਮਰ ਦੇ ਵਿੱਚ, ਜਾਂ ਕੁਝ ਲੋਕਾਂ ਨੂੰ ਇਸ ਉਮਰ ਦੇ ਵਿੱਚ ਕਈ ਲੋਕ ਜਿਹੜੇ ਨੇ ਲੜਾਈ ਝਗੜੇ 'ਚ ਪਾ ਲੈਂਦੇ ਨੇ, ਜਿਵੇਂ ਪਤੀ ਪਤਨੀ ਦੀ ਨਾ ਬਣਨੀ, ਬੱਚਿਆਂ ਦਾ ਝਗੜਾ ਪਿਆ ਰਹਿਣਾ, ਜਾਂ ਕਿਸੇ ਨੇ ਕੋਈ ਦੁਸ਼ਮਣੀ ਪਾ ਲੈਣੀ, ਜਾਂ ਆਪਣੀ ਕਿਸੇ ਨਾਲ ਪੈ ਜਾਣੀ, ਜਾਂ ਪਰਿਵਾਰਕ ਮਸਲੇ ਖੜ੍ਹੇ ਹੋ ਜਾਣੇ, ਜਾਂ ਭਰਾਵਾਂ ਭਰਾਵਾਂ ਦੀ, ਮਾਂ ਬਾਪ ਦੀ, ਰਿਸ਼ਤੇਦਾਰੀ ਦੀ, ਜਾਂ ਕੋਈ ਹੋਰ। ਉਸ ਉਮਰ ਦੇ ਵਿੱਚ ਜਦੋਂ ਕਈ ਲੋਕ ਉਲਝ ਕੇ ਰਹਿ ਜਾਂਦੇ ਨੇ, ਫਿਰ ਇਹ ਜਿਹੜੀ ਪੰਜੀ ਤੋਂ ਪੰਤਾਲੀ ਸਾਲ ਦੀ ਉਮਰ ਹੁੰਦੀ ਆ, ਫਿਰ ਕਈ ਲੋਕਾਂ ਦੀ ਜ਼ਿੰਦਗੀ ਕੋਰਟ ਕਚਹਿਰੀਆਂ ਵਿੱਚ, ਪੰਚਾਇਤਾਂ ਵਿੱਚ, ਜਾਂ ਇੰਜ ਕਹਿ ਲਿਆ ਜਾਵੇ ਕਿ ਉਹਦੀ ਜ਼ਿੰਦਗੀ ਜਿਹੜੀ ਆ ਇੱਕ ਸਟਰਗਲ ਦੇ ਵਿੱਚ ਨਿਕਲ ਜਾਂਦੀ ਆ। ਉਹਦੇ 'ਚ ਜਿਊਣ ਦੀ ਤਮੰਨਾ ਜਿਹੜੀ ਘੱਟ ਰਹਿੰਦੀ ਆ। ਮਨੁੱਖ ਕੰਮ ਜ਼ਰੂਰ ਕਰਦਾ, ਲੇਕਿਨ ਸਾਰਾ ਫੋਕਸ ਉਸ ਮਸਲੇ 'ਤੇ ਰਹਿੰਦਾ, ਜਿਹਦੇ ਕਾਰਨ ਉਹਨਾਂ ਦੀ ਜ਼ਿੰਦਗੀ ਵਿੱਚੋਂ ਖੁਸ਼ੀਆਂ ਘੱਟ ਜਾਂਦੀਆਂ ਨੇ। ਜਦੋਂ ਖੁਸ਼ੀਆਂ ਘੱਟ ਜਾਂਦੀਆਂ ਨੇ, ਫਿਰ ਮਨੁੱਖ ਦਾ ਕੀ ਹੁੰਦਾ ਆ ਕਿ ਜਦੋਂ ਕੋਈ ਪੰਜਾਹ ਪੰਤਾਲੀ ਕੁ ਸਾਲ ਦੀ ਉਮਰ ਤੱਕ ਜਾਂਦਾ, ਫਿਰ ਮਨੁੱਖ ਸੋਚਦਾ ਮੈਂ ਕੀ ਕਮਾਇਆ ਅਤੇ ਕੀ ਖੱਟਿਆ, ਕਿੰਨੀ ਸੋਹਣੀ ਉਮਰ ਸੀ, ਮੈਂ ਐਵੇਂ ਹੀ ਵਹਾ ਦਿੱਤੀ। ਮੈਂ ਸਮਝਦਾ ਕਿ ਹਰੇਕ ਭੈਣ ਭਰਾ ਨੂੰ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਜਿਹੜੀ ਉਹਦੀ ਉਮਰ ਪੱਚੀ ਤੋਂ ਲੈ ਕੇ ਪੰਤਾਲੀ ਕੁ ਦੇ ਵਿੱਚ ਹੋਵੇ, ਉਹ ਇਹਨੂੰ ਚੰਗੀ ਤਰ੍ਹਾਂ ਜੀਵੇ। ਅਤੇ ਚੰਗੀ ਤਰ੍ਹਾਂ ਜ਼ਿੰਦਗੀ ਜਿਊਣ ਦਾ ਮਤਲਬ ਇਹ ਨਹੀਂ ਹੁੰਦਾ ਕਿ ਕਿ ਅਸੀਂ ਕੋਈ ਇਵੇਂ ਦੇ ਕੰਮ ਕਰਨੇ ਜਿਹੜੇ ਦੁਨੀਆ ਨਾਲੋਂ ਅਲੱਗ ਹੋਣ। ਉਹ ਕੰਮ ਕਰਨੇ ਚਾਹੀਦੇ ਜਿਹੜੇ ਸਾਡੇ ਸਮਾਜ ਲਈ, ਸਾਡੇ ਲੋਕਾਂ ਲਈ, ਸਾਡੇ ਪਰਿਵਾਰ ਲਈ, ਸਾਡੀ ਜ਼ਿੰਦਗੀ ਲਈ ਬਹੁਤ ਜ਼ਰੂਰੀ ਹੋਣ। ਜਿਵੇਂ ਅਸੀਂ ਚੰਗਾ ਖਾਣਾ ਪੀਣਾ, ਘੁੰਮਣਾ ਫਿਰਨਾ, ਆਪਣੀ ਫੈਮਿਲੀ ਨੂੰ ਬਹੁਤ ਪਿਆਰ ਕਰਨਾ, ਫੈਮਿਲੀ ਲਈ ਜਿਊਣਾ, ਫੈਮਿਲੀ ਤੋਂ ਜਿਊਣਾ ਸਿੱਖਣਾ ਅਤੇ ਜ਼ਿੰਦਗੀ 'ਚ ਤਰੱਕੀ ਕਰਨੀ ਕਿ ਚੰਗੇ ਤਰੀਕੇ ਨਾਲ ਅਸੀਂ ਕਿਵੇਂ ਪੈਸਾ ਕਮਾ ਸਕਦੇ ਹਾਂ, ਤਾਂ ਕਿ ਸਾਡੀ ਜ਼ਿੰਦਗੀ ਵੀ ਬਿਹਤਰ ਬਣ ਸਕੇ ਅਤੇ ਸਾਡੇ ਬੱਚਿਆਂ ਦੀ ਵੀ ਬਣ ਸਕੇ। ਮੈਂ ਆਸ ਕਰਦਾ ਕਿ ਕਿਉਂਕਿ ਬਹੁਤ ਸਾਰੇ ਲੋਕ ਇਸ ਗੱਲ ਦਾ ਖਿਆਲ ਵੀ ਰੱਖਦੇ ਨੇ, ਪਰ ਕੁਝ ਲੋਕਾਂ ਦੀ ਜ਼ਿੰਦਗੀ ਮੈਂ ਕੀ ਵੇਖਿਆ ਕਿ ਉਹਨਾਂ ਦੀ ਕੋਰਟ ਕਚਹਿਰੀਆਂ 'ਚ ਹੀ ਗੁਜ਼ਰ ਗਈ, ਪੰਚਾਇਤਾਂ 'ਚ ਹੀ ਗੁਜ਼ਰ ਗਈ, ਘਰਾਂ ਦੇ ਲੜਾਈਆਂ ਝਗੜਿਆਂ 'ਚ ਹੀ ਗੁਜ਼ਰ ਗਈ। ਉਹਨਾਂ ਨੇ ਨਾ ਜ਼ਿੰਦਗੀ ਨੂੰ ਜੀਆ, ਨਾ ਜ਼ਿੰਦਗੀ ਦਾ ਆਨੰਦ ਮਾਣਿਆ। ਫਿਰ ਜਦੋਂ ਅਸੀਂ ਜ਼ਿੰਦਗੀ ਦਾ ਆਨੰਦ ਹੀ ਨਹੀਂ ਮਾਣਿਆ, ਫਿਰ ਸਾਡੇ ਬੱਚਿਆਂ 'ਚ ਉਹ ਚੰਗੀਆਂ ਗੱਲਾਂ ਕਿੱਥੋਂ ਜਾਣਗੀਆਂ? ਸਾਡੇ ਬੱਚਿਆਂ ਦੇ ਵਿੱਚ ਚੰਗੇ ਸੰਸਕਾਰ ਕਿੱਥੋਂ ਜਾਣਗੇ? ਅਸੀਂ ਬੱਚਿਆਂ ਨੂੰ ਕਿੰਝ ਖੁਸ਼ ਹੋਵਾਂਗੇ ਕਿ ਪੁੱਤ ਜ਼ਿੰਦਗੀ ਇੰਝ ਜੀਈਦੀ ਆ, ਪੁੱਤ ਇੰਝ ਖਾਈ ਪੀਦਾ ਹੰਢਾਈ ਦਾ। ਜਦੋਂ ਅਸੀਂ ਖੁਦ ਹੀ ਨਹੀਂ ਹੰਢਾਇਆ, ਅਸੀਂ ਖੁਦ ਹੀ ਨਹੀਂ ਵੇਖਿਆ ਚੀਜ਼ਾਂ ਨੂੰ, ਤਾਂ ਫਿਰ ਸਾਡੇ ਬੱਚਿਆਂ 'ਤੇ ਉਹਦਾ ਮਾੜਾ ਪ੍ਰਭਾਵ ਜ਼ਰੂਰ ਜਾਵੇਗਾ। ਮੈਂ ਆਸ ਕਰਦਾ ਮੇਰੇ ਭੈਣ ਭਰਾ ਇਸ ਵਿਸ਼ੇ ਬਾਰੇ ਜ਼ਰੂਰ ਸੋਚਣ, ਕਿਉਂਕਿ ਅਸੀਂ ਬਾਰ-ਬਾਰ ਧਰਤੀ 'ਤੇ ਨਹੀਂ ਆਉਣਾ। ਚੰਗੇ ਲੋਕ ਹਮੇਸ਼ਾ ਨਿੱਕੇ ਨਿੱਕੇ ਝਗੜਿਆਂ ਤੋਂ ਦੂਰ ਰਹਿੰਦੇ ਨੇ, ਆਪਣੇ ਨਿੱਕੇ ਨਿੱਕੇ ਮਸਲਿਆਂ ਨੂੰ ਆਪਸ ਬਹਿ ਕੇ ਹੱਲ ਕਰ ਲੈਂਦੇ ਨੇ।
ਖਾਸ ਕਰਕੇ ਪਤੀ ਪਤਨੀ ਨੂੰ ਚਾਹੀਦਾ ਕਿ ਉਹਨਾਂ ਦੇ ਵਿੱਚ ਕੋਈ ਵੀ ਜੇ ਝਗੜਾ ਪੈਦਾ ਹੋਣ ਦੀ ਸੰਭਾਵਨਾ ਹੋਵੇ, ਉਹਨੂੰ ਬੜੇ ਤਰੀਕੇ ਦੇ ਨਾਲ ਤੇ ਬੈਠ ਕੇ ਉਹਨੂੰ ਹੱਲ ਕਰ ਲੈਣਾ ਚਾਹੀਦਾ, ਕਿਉਂਕਿ ਇਹ ਜ਼ਿੰਦਗੀ ਬਾਰ-ਬਾਰ ਨਹੀਂ ਮਿਲਣੀ। ਇਸ ਉਮਰ ਦੇ ਵਿੱਚ ਚੰਗੀਆਂ ਗੱਲਾਂ, ਚੰਗੀਆਂ ਨੀਹਾਂ ਜਿਹੜੀਆਂ ਬਣ ਜਾਂਦੀਆਂ ਨੇ, ਫਿਰ ਉਹ ਬੁਢਾਪੇ ਵੇਲੇ ਵੀ ਬਹੁਤ ਕੰਮ ਆਉਂਦੀਆਂ ਨੇ। ਫਿਰ ਬੁਢਾਪਾ ਜਵਾਨੀ ਨਾਲੋਂ ਜਾਂ ਪੰਜ ਪੰਜੀ ਤੋਂ ਪੰਤਾਲੀ ਸਾਲ ਦੀ ਜ਼ਿੰਦਗੀ ਨਾਲੋਂ ਵੀ ਬਿਹਤਰ ਲੱਗਦਾ। ਤੇ ਜੇ ਅਸੀਂ ਇਹ ਚੀਜ਼ਾਂ ਤੋਂ ਦੂਰ ਹੋ ਜਾਂਦੇ, ਫਿਰ ਸਾਨੂੰ ਹਰ ਚੀਜ਼ ਤੋਂ ਦੁੱਖ ਮਹਿਸੂਸ ਹੁੰਦੇ ਨੇ। ਮੈਂ ਤੁਹਾਡਾ ਆਪਣਾ principal Bachittar Singh Tarsikka. ਜਿਉਂਦੇ ਵਸਦੇ ਰਹੋ, ਰੱਬ ਸੋਹਣਾ ਤੁਹਾਡੀਆਂ ਲੰਬੀਆਂ ਉਮਰਾਂ ਕਰਨ।